ਉਹ ਕਹਾਵਤ ਸੁਣੀ ਸੀ ਜੀ, ਕਹਿੰਦਾ ਪੱਥਰਾਂ ਵਿੱਚ ਵੀ ਖਾਣ ਨੂੰ ਦਿੰਦਾ, ਸਹੀ ਕਹਾਵਤ ਹੈ ਉਹ। ਜਿਵੇਂ ਹਰੇਕ ਬੰਦਾ ਮਤਲਬ ਕਿ ਜਿੱਥੇ ਉਹ ਜਾਂਦਾ, ਉੱਥੇ ਹੀ ਰੋਟੀ ਪਾਣੀ ਉਹਨੂੰ ਮਿਲ ਜਾਂਦਾ। ਤੇ ਆਹ ਦੇਖੋ ਕੀੜੀਆਂ ਨੇ, ਦੇਖੋ ਕੰਧ ਦੇ ਉੱਤੇ ਖੰਡ ਦਾ ਦਾਣਾ ਲਈ ਜਾਂਦੀਆਂ ਪੰਜ ਛੇ ਕੀੜੀਆਂ, ਛੇ ਕੀੜੇ ਨੇ। ਇਹ ਆਹ ਦੇਖੋ ਖੰਡ ਡੁੱਲ੍ਹੀ ਹੋਈ ਸੀ ਤੇ ਦਾਣਿਆਂ ਨੂੰ ਇਹ ਆਪਣੇ ਘਰ ਤੱਕ ਲੈ ਕੇ ਜਾ ਰਹੇ ਨੇ ਕੰਧ ਤੇ। ਦੇਖੋ, ਪੱਥਰਾਂ ਵਿੱਚ ਵੀ ਖਾਣ ਨੂੰ ਦਿੰਦਾ। ਆਹ ਚੱਲੇ ਨੇ ਤਿੰਨ ਗਰੁੱਪ ਬਣਾਈ ਖੰਡ ਲੈ ਕੇ ਆਪਣੇ ਘਰ ਨੂੰ। ਉਹ ਉੱਧਰ ਜਾ ਰਹੇ ਆ, ਦੇਖੋ। ਇੱਕ ਆ ਜਾਂਦੇ ਆ, ਇੱਕ ਆ ਜਾਂਦੇ ਆ।
ਉਹ ਜਾਂਦੇ ਨੇ ਬਸ ਕੁਛ
ਉਹ ਉੱਥੋਂ ਇਹ ਐਗਜ਼ਾਸਟ ਦੇ ਵਿੱਚ ਜਾ ਰਹੇ, ਦੇਖੋ। ਉੱਥੇ ਕਿਤੇ ਇਹਨਾਂ ਨੇ ਆਪਣਾ ਘਰ ਬਣਾਇਆ ਹੋਇਆ ਤੇ ਖੰਡ ਦੇ ਦਾਣੇ ਲੈ ਕੇ ਜਾ ਰਹੇ ਨੇ, ਦੇਖੋ।
ਚਾਹ ਪੀਣ ਦਾ ਪ੍ਰਬੰਧ ਕਰ।
ਹਾਂ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹੋ ਜਿਹੀਆਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਕਿਉਂਕਿ ਇਹ ਵੀ ਇੱਕ ਜੀਵ ਹੈ ਜਿਸ ਨੂੰ ਕਿ ਹਰੇਕ ਖਾਣ ਪੀਣ ਦੀ ਚੀਜ਼ ਦੀ ਲੋੜ ਹੈ, ਤੇ ਜਿੱਥੋਂ ਇਹਨਾਂ ਨੂੰ ਮਿਲ ਜਾਂਦੀ ਹੈ, ਇਹ ਉੱਥੋਂ ਚੱਕ ਕੇ ਕਿਵੇਂ ਦੇਖੋ ਗਰੁੱਪ ਬਣਾ ਕੇ ਜਾ ਰਹੇ ਨੇ। ਇੱਥੋਂ ਪਤਾ ਲੱਗਦਾ ਵੀ ਏਕਤਾ ਵਿੱਚ ਬਲ ਹੈ। ਜੇ ਇਹਨਾਂ 'ਚ ਏਕਾ ਸੀ, ਇੱਕ ਕੀੜਾ ਖੰਡ ਦਾ ਇੱਕ ਦਾਣਾ ਨਹੀਂ ਲੈ ਕੇ ਜਾ ਸਕਦਾ, ਇਸ ਲਈ ਇਹ ਗਰੁੱਪ ਬਣਾ ਕੇ ਜਾ ਰਹੇ ਹੈ। ਤਾਂ ਹਰੇਕ ਕੰਮ ਜੋ ਹੁੰਦਾ ਹੈ ਅੱਜ ਕੱਲ੍ਹ ਗਰੁੱਪ ਵਾਈਜ਼ ਹੀ ਹੁੰਦਾ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਇਹੋ ਜਿਹੀਆਂ ਵੀਡੀਓ ਲਾਈਕ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।